ਓ ਭਰਾਵਾ ਨੱਚ ਫਿਰ ਲਈ।
ਆਇਓ ਰੋਟੀ ਖਾਣੀ ਵੀਰੇ।
ਆ ਜਾਓ।
ਚਲੋ ਸਤਿ ਸ਼੍ਰੀ ਅਕਾਲ ਗਾਇਸ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗੋਭੀ ਦੀ ਸਬਜ਼ੀ। ਗੋਭੀ ਦੀ ਸਬਜ਼ੀ, ਉਸ ਦੀ ਸਬਜ਼ੀ ਕਿਹੜੀ ਕਹਿ ਸਕਦੇ ਹਾਂ?
ਆਲੂ ਗੋਭੀ ਦੀ।
ਤਰੀ ਵਾਲੀ ਕਹਿ ਦੋ। ਚਲੋ ਪਤਾ ਨਹੀਂ ਉਹ ਨਹੀਂ ਡੈਡੀ, ਇੱਕ ਵਰਡ ਹੁੰਦਾ ਵਾ, ਮੈਨੂੰ ਉਹ ਯਾਦ ਨਹੀਂ ਆਉਂਦਾ ਪਿਆ।
ਤਰੀ ਵਾਲੀ ਤੇ ਸਬਜ਼ੀ ਗੋਭੀ ਦੀ ਬਣਦੀ ਨਹੀਂ ਹੁੰਦੀ।
ਚਲੋ ਤਰੀ ਵਾਲੀ ਗੋਭੀ ਬਣਾਉਣੇ ਆ, ਜਦੋਂ ਆ ਗਿਆ ਯਾਦ ਦੱਸ ਦੂੰਗੀ।
CW ਵਾਲੀ।
ਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੋਭੀ ਨੂੰ ਇਦਾਂ ਛੇ ਕੱਟ ਲਈਏ ਤੇ ਫਿਰ ਇਹਨੂੰ ਥੋੜਾ ਜਿਹਾ ਉਬਾਲਾਂਗੇ, ਆਲੂ ਤੇ ਗੋਭੀ ਦੋਨਾਂ ਚੀਜ਼ਾਂ ਨੂੰ। ਡੈਡੀ ਸਾਨੂੰ ਮੋਟਰ ਚੱਲੀ ਹੋਈ ਚਾਹੀਦੀ ਥੋੜੀ ਜਿਹੀ ਪਾਣੀ ਲੈਣਾ।
ਚਲੋ ਜੀ, ਅੱਜ ਮੋਟਰ ਤੇ ਖਾਦ ਪਾਉਣੇ ਪਏ ਆ। ਤੁਹਾਨੂੰ ਪਤਾ ਦੇਖੋ ਵਿਊ ਜਿਹੜਾ ਵਾ ਮੋਟਰ ਦਾ ਔਸਮ ਹੀ ਹੁੰਦਾ ਵਾ, ਜਿਹੜੇ ਵੇਖਦੇ ਆ ਉਹਨਾਂ ਨੂੰ ਤਾਂ ਮਜ਼ਾ ਆਉਂਦਾ ਹੀ ਹੋਊਗਾ ਬਈ। ਸਾਨੂੰ ਬਹੁਤ ਇੱਥੇ ਆਉਂਦਾ ਮਜ਼ਾ ਤੇ ਮੇਨ ਗੱਲ ਤਾਂ ਅਸੀਂ ਤਾਂ ਆਪਦਾ ਮਜ਼ਾ ਲਈਦਾ ਵਾ।
ਜਿਹੜੇ ਨਹੀਂ ਵੇਖਦੇ ਉਹਨਾਂ ਨੂੰ ਵੀ ਆਉਂਦਾ,
ਚਲੋ ਨਹੀਂ ਵੀ ਜਿਹੜੇ ਵੇਂਦੇ,
ਉਹਨਾਂ ਦਾ ਵੀ ਧੰਨਵਾਦ।
ਧੰਨਵਾਦ।
ਬਾਕੀ ਵੇਖਿਆ ਕਰੋ ਵੈਸੇ।
ਬਾਕੀ ਇੱਧਰ ਦੇਖੋ ਟਾਹਲੀ ਦਾ ਐਂ ਲੱਗਦਾ ਦੇਖੋ ਹਨੇਰੀ, ਅੱਜ ਜਿੱਦਾਂ ਹਨੇਰੀ ਆਈ ਹੁੰਦੀ ਆ, ਪਰ ਇਹ ਚੱਕਰ ਇਹ ਆ ਵੀ ਡੇਕ ਦਾ ਕਰਕੇ ਉਹਨੂੰ ਚੱਲ ਗਈ ਆ। ਡੇਕ ਨੇ ਨਾ ਜਿਵੇਂ ਧੁੱਪ ਨਹੀਂ ਨਾ ਲੱਗਦੀ ਇਹਨੂੰ, ਤੇ ਵੇਲਾ ਮੂੰਹ ਉਧਰ ਨੂੰ ਹੋ ਗਿਆ, ਐਂ ਲੱਗਦਾ ਜਿਵੇਂ ਹਨੇਰੀ ਵਾਂਗੂ ਸ਼ੇਪ ਜੀ ਦਿੱਤੀ ਹੋਈ ਇੱਧਰ ਨੂੰ।
ਡੈਡੀ ਰੂਬੀ ਕੇ ਕਦੋਂ ਜਾਣਾ ਤੁਸੀਂ? ਹੈਂ?
ਬਾਕੀ ਅੱਜ ਇੱਥੇ ਬਣੂਗੀ ਖਰੇ ਗੋਭੀ ਦੀ ਸਬਜ਼ੀ, ਪਤਾ ਨਹੀਂ।
ਚਲੋ ਜੀ, ਹੁਣ ਇਹ ਆਪਾਂ ਬਣਾਉਣ ਲੱਗੇ ਆ, ਧੋਣ ਲੱਗੇ ਆ। ਸਭ ਤੋਂ ਪਹਿਲਾਂ ਗੋਭੀ ਨੂੰ ਇਹ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਪਾਣੀ ਵਿੱਚ ਪਾ ਕੇ, ਠੀਕ ਹੈ ਜੀ, ਆਲੂ ਵੀ ਨਾਲ ਹੀ।
ਆਲੂਆਂ ਨੂੰ
ਤੇ ਉਸ ਤੋਂ ਬਾਅਦ ਚ ਮੈਂ ਮੋਟਰ ਚਲਾ ਨਾ ਲਵਾਂ ਰੱਜੀ ਹੁਣੇ, ਹਨਾ।
ਲਾ ਚਲਾ ਦੇ।
ਤੇ ਇੱਥੇ ਮੋਟਰ ਤੇ ਹਵਾ ਬਹੁਤ ਚੱਲਦੀ ਪਈ ਆ, ਹਨਾ। ਐ ਨੂੰ ਠੰਡ ਹੀ ਠੰਡ, ਠੰਡ ਹੀ ਠੰਡ। ਨਹੀਂ, ਕਰਾਰੀ ਧੁੱਪ ਤੇ ਨਹੀਂ ਹੈਗੀ। ਅੱਗ ਵੀ ਬਾਲਤੀ ਆ ਆਪਾਂ।
ਆਪਾਂ ਇਹਦੇ ਚ ਪਾਇਆ ਗੋਭੀ ਤੇ ਆਲੂ।
ਸੱਚ ਸੱਚ ਦੱਸਿਓ ਕਿੰਨੇ ਕਿੰਨੇ ਘਰੇ ਬਣਾਈ ਆ, ਬਿਲਕੁਲ ਸੱਚ ਦੱਸਣਾ, ਠੀਕ ਆ ਜੀ, ਬਿਲਕੁਲ ਸੱਚ। ਘਰੇ ਕਿੰਨੇ ਕਿੰਨੇ ਬਣਾਈ ਆ ਦੱਸ ਦਿਓ ਸਾਨੂੰ।
ਇੱਕ ਤੇ ਠੰਡ ਲੱਗੀ ਜਾਂਦੀ,
ਤੇ ਜਸਕਰਨ ਕੀ ਕਹਿੰਦਾ ਸੁਣੋ ਇਹਦੀ ਗੱਲ। ਇਹ ਮਤਲਬ ਬੜੀਆਂ ਵਧੀਆ ਵਧੀਆ ਗੱਲਾਂ ਕਰਦਾ, ਹਸਾਉਂਦਾ ਹੀ ਰਹਿੰਦਾ। ਰੱਜੀ ਦਾ 1.5 ਕਿਲੋ ਖੂਨ ਵੱਧ ਗਿਆ ਗਾਇਸ।
ਹਵਾ ਬੜੀ ਚੱਲਦੀ ਮੈਂ ਕਿਹਾ ਅੱਜ।
ਹਾਂ ਦੇਖੋ ਕਿੰਨੀ ਹਾਸੇ ਵਾਲੀ ਗੱਲ ਕੀਤੀ ਆ, ਵਾਹ ਵਾਹ।
ਹਾਂ ਇਹ ਵੀ ਹਾਸੇ ਵਾਲੀ ਆ
ਅਸੀਂ ਇਹਦੇ ਕੋਲ ਘੱਟ ਹੀ ਬਹਿੰਦੇ ਆ ਕਿਉਂਕਿ ਜ਼ਿਆਦਾ ਖੂਨ ਵਧਾ ਗਿਆ ਸੀ ਨਾ ਪਾੜ ਚ ਗਏ। ਆ ਵੇਖ,
ਹਵਾ। ਗਾਇਸ ਦੇਖੋ ਕਿੰਨੀ ਘੈਂਟ ਆ, ਜੇ ਮੈਂ ਇਦਾਂ ਹੀ ਕਹੀ ਜਾਵਾਂ
ਹਾਂ ਇੱਕ ਹਵਾ ਵਿਖਾ ਵੀ ਦਈਏ ਕਿੱਥੇ ਪਈ ਇਹਦੇ। ਆ ਵੇਖੋ, ਠੀਕ ਆ।
ਹਨਾ, ਕਿੰਨਾ ਵਧੀਆ ਲੱਗਦਾ ਪਿਆ।
ਤੁਹਾਨੂੰ ਪਾਰਟੀ ਤੇ ਨਹੀਂ ਸੱਦਿਆ ਲੱਗਦਾ ਉਹ ਵਾਲੀ।
ਪਾਰਟੀ ਤੇ ਤਾਂ ਸੱਦਿਆ ਗਿਆ ਹੀ ਨਹੀਂ ਅਜੇ।
ਛੱਡਿਆ ਗਏ।
ਮੈਨੂੰ ਨਹੀਂ ਲੱਗਦਾ ਸੱਦਿਆ ਵਾ।
ਨਹੀਂ ਪਾਗਲੇ, ਸੱਦਿਆ ਵਾ ਸਾਰਿਆਂ ਨੂੰ।
I am not invited ਯਾਰ।
ਸੱਦਿਆ ਵਾ, ਪਤਾ ਕੀ ਆ, ਦਿਨ ਦੀ ਪਾਰਟੀ ਚ ਉਹ ਪਿੰਡ ਵਾਲੇ ਸੱਦ ਲਏ ਉਹਨੇ, ਰਾਤ ਦੀ ਪਾਰਟੀ ਸਮਝ ਗਈ ਡੈਡੀ ਹੁਣਾਂ ਨੂੰ ਮੈਨੂੰ ਲੱਗਦਾ
ਰਾਤ ਨੂੰ, ਹਾਂ, ਰਾਤ ਕੀ ਪਾਰਟੀ।
ਗਾਇਸ, ਇੱਥੇ ਇੱਕ ਚੂਹਾ ਖੁੱਡਾਂ ਵੀ ਕੱਢਦਾ ਪਿਆ, ਪਤਾ ਕਿੱਥੇ?
ਰੂਬੀ ਭਈ, ਓਏ
ਪਤਾ ਵਾ ਸਾਨੂੰ ਕਾਕਾ।
ਕਿੱਥੇ?
ਰੂਬੀ ਕਹਿੰਦਾ, ਓਏ ਓਏ ਗੱਲ ਸੁਣੀ,
ਚੂਹਾ
ਉਹ ਸਾਹਮਣੇ ਅੰਡਰਗਰਾਉਂਡ ਦੇ ਇੱਥੇ।
ਓਏ
ਆਵੇ ਇੱਧਰ ਜੇ ਕੱਢਦਾ ਸੀ।
ਓਏ ਰੂਬੀ ਕਹਿੰਦਾ ਅੱਜ ਕੀ ਪਾਰਟੀ ਮੇਰੀ ਤਰਫ ਸੇ। ਵੀ ਅਸਲ ਚ ਕਰਦਾ ਪਤਾ ਕੀ ਕੀ ਪਿਆ ਮੇਰੇ ਦਿਮਾਗ 'ਚ, ਅੱਜ ਕੀ ਪਾਰਟੀ ਮੇਰੀ ਤਰਫ ਸੇ, ਐਵੇਂ ਕਰਦਾ ਪਿਆ ਈ।
ਇੱਕ ਮਿੰਟ, ਇਹ ਕਹਿੰਦੀ ਆ ਜਿਹਦੇ ਉਹ ਮੁੰਡਾ ਆ ਨਾ, ਤੂੰ ਐ ਨੱਚਦਾ ਉਹ, ਅੱਜ ਦੀ ਪਾਰਟੀ
ਮਤਲਬ ਮੇਰੇ
ਆ
ਮੇਰੀ ਤਰਫ ਸੇ।
ਵਿਜ਼ੂਅਲਾਈਜ਼ ਕੀਤਾ ਮੈਂ।
ਵਧੀਆ ਹੀ ਆ ਕਲਿੱਪ ਵਧੀਆ ਲਈ ਆ, ਇਹ ਨੈਚੁਰਲ।
ਐਡਿਟ ਤਾਂ ਮੈਂ ਹੀ ਕਰਨੀ ਹੈ
ਨਹੀਂ, ਅੱਜ ਲਵਪ੍ਰੀਤ ਕਰੂਗਾ।
ਨਹੀਂ ਨਹੀਂ, ਮੇਰੇ ਕੋ ਟਾਈਮ ਨਹੀਂ ਹੈਗਾ,
ਬਸ।
ਕਮਲਿਆ, ਸਗੋਂ ਕਲਿੱਪ ਉੱਡ ਜਾਣੀ ਫਿਰ।
ਹੈਗਾ ਨਹੀਂ ਆ। ਨਹੀਂ ਰੱਜੀ, ਪਾ ਦੇਂਗੀ ਕਿ ਨਹੀਂ ਕਲਿੱਪ? ਕਰਨ ਦਾ ਡਾਂਸ ਨਹੀਂ ਵਿਖਾਇਆ ਕਦੀ ਇਹਨੂੰ ਨੱਚਦੇ ਹੋਏ।
ਹਾਏ ਪਲੀਜ਼ ਲਾ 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 ਲਾ।
ਇਹ ਵਿਚਾਰਾ ਇੱਕ ਵਾਰੀ ਸਕੂਲੇ ਵੀ ਭੱਜਿਆ ਹੀ, ਬੂਟ ਲੈ ਗਿਆ। ਰੱਜੀ ਦੱਸ ਦੇ ਉਹ ਵੀ ਚੀਜ਼।
ਹਾਂ,
ਗਾਇਸ ਫੁੱਲ ਇਹਨੇ ਪਤਾ ਕੀ
ਹੁਣ ਇਹ ਪਾਉਂਗੀ ਮੈਂ,
ਇਹ ਚਲੋ ਇਹ ਪਾ ਦੀ, ਉਹ ਵੀ ਪਾ ਦੀ ਫਿਰ ਹੁਣ।
ਇਹਨੇ ਇੱਕ ਮਿੰਟ ਗੱਲ ਕਰ
ਪਰ ਮੇਰੀ ਗੱਲ ਵੀ
ਫਿਰ
ਲੈਂਦੇ, ਪਹਿਲਾਂ ਗੱਲ ਕਰ
ਸੁਣੇਗਾ?
ਤੂੰ ਐਡਿਟ ਕਰਦੀ।
ਲੈ। ਇਹਨੇ ਨਾ ਪਤਾ ਕੀ ਕੀਤਾ, ਮਤਲਬ ਇਕੱਠੇ ਭੱਜਦੇ ਪਏ ਸੀ ਮੁੰਡੇ ਸਾਰੇ, ਇਹਨੇ ਨਾ ਫੁੱਲ ਜ਼ੋਰ ਲਾਤਾ, ਬੂਟ ਲੈ ਗਿਆ।
ਮਾਸਰੀ ਦੀਆਂ ਗੱਲਾਂ ਨਾ ਕਰੋ, ਹੁਣ ਦੀਆਂ ਗੱਲਾਂ ਕਰੋ, ਜਿਹੜਾ ਮਰਜ਼ੀ ਆ ਜਾਵੇ।
ਡੈਡੀ ਕਹਿੰਦਾ ਕੀ ਕੀ ਗੱਲ ਆ, ਜਿੱਤਿਆ ਕਿਉਂ ਨਹੀਂ?
ਇੱਧਰ ਗੱਲ ਸੁਣ।
ਕਹਿੰਦਾ ਡੈਡੀ ਮੇਰਾ ਬੂਟ ਹੀ ਲੈ ਗਿਆ।
ਹਾਏ, ਕਿ ਗੱਲ
ਹੁਣ ਇਹਦੀ ਗੱਲ ਸੁਣਦੇ।
ਚੱਲ ਓਏ ਆ,
ਹਸਾਉਣਾ ਚਾਹੁੰਨਾ ਤੂੰ, ਪਤਾ ਮੈਨੂੰ ਸਾਰਿਆਂ ਨੂੰ
ਚੱਲ ਹੁਣ ਤੇਰੀ।
ਓਏ ਆ ਕੱਢਣ ਲੱਗੀ ਮੈਂ ਹੁਣ, ਬਸ ਕੱਢ ਲੈਣਾ।
ਇਹ ਵੀ ਪਤਾ ਵਾ ਕਿ ਹੁਣ ਜਿਹੜੇ ਪੁਰਾਣੇ ਸਕੂਲ 'ਚ ਇੱਕ ਨੂੰ ਵੀ ਨਹੀਂ ਅੱਗੇ ਨਿਕਲਣ ਦਿੱਤਾ ਸੀ, ਹੁਣ ਵੀ ਜਿਹੜਾ ਮਰਜ਼ੀ ਆ ਜਾਵੇ, ਦੌੜ ਕੇ ਵੇਖ ਲਵੇ।
ਹੌਲੀ ਬੋਲੋ, ਹੌਲੀ ਬੋਲੋ।
ਪਤਾ
ਕਾਕਾ ਉਹ ਤੂੰ ਗੱਲ ਮੰਨਦੇ ਆ ਤੇਰੀ, ਠੀਕ ਆ, ਪਰ ਜਿਹੜਾ ਟਾਈਮ ਰੱਜੀ ਹੁੰਦਾ ਉਦੋਂ ਹਨਾ
ਉਦੋਂ ਕੀ ਪੁਰਾਣੇ ਸਕੂਲ 'ਚ ਵੇਖਿਆ ਨਹੀਂ? ਮੈਡਲ ਨਹੀਂ ਪਏ ਘਰੇ ਵੇਖੇ?
ਮੈਡਲ ਉਹ ਸਾਨੂੰ ਪਤਾ ਸ਼ਹਿਰੋਂ ਲਿਆ ਕੇ ਰੱਖਦੇ ਘਰੇ।
ਲੈ ਸ਼ਹਿਰੋਂ ਲਿਆ ਕੇ ਰੱਖ ਲਈ, ਹਸਾਉਣ ਨੂੰ ਤੇ ਜਿਵੇਂ ਮਰਜ਼ੀ ਹਸਾਈ ਜਾ।
ਨਹੀਂ ਨਹੀਂ, ਮਜ਼ਾਕ ਕਰਦੇ ਗਾਇਸ, ਮੁੰਡਾ ਬਹੁਤ
ਓਏ
ਆਪ ਐਂਡ ਤੇ ਰਹਿ ਗਿਆ ਰੇਸ ਚੋਂ ਭੱਜਦਾ,
ਭੱਜਦਾ,
ਸੁਣ ਲਾ
ਐਂਡ ਤੇ ਰਹਿ ਗਿਆ।
ਐਂਡ ਤੇ ਰਹਿ ਗਿਆ।
ਜ਼ਿਆਦਾ ਰੇਸ ਨਹੀਂ ਕਰਾਈ ਆਪਣੇ ਪੁਰਾਣੇ ਸਕੂਲੇ।
ਉਹ ਤਾਂ ਹੁਣ ਗੁੱਸੇ 'ਚ ਜੋ ਮਰਜ਼ੀ ਕਹਿ ਲਾ।
ਸਭ ਤੋਂ ਪਹਿਲਾਂ ਵਧੀਆ ਭੱਜਦਾ ਰਹਿੰਦਾ ਸੀ ਇਹ, ਪਤਾ ਨਹੀਂ ਕੀ ਚੱਕਰ ਬਣਿਆ, ਲਾਸਟ ਤੇ ਭੱਜਾ ਆਵੇ ਐਂਡ ਤੇ। ਤਾਂ ਕਿੱਡੀ ਬੇਇੱਜ਼ਤੀ ਇਹਨੇ ਕਰਾਈ, ਡੈਡੀ ਬੈਠਾ ਵੇਖੀ ਜਾਵੇ ਵੀ ਹਾਂ ਅੱਗੇ ਨਿਕਲੂਗਾ, ਤੇ ਐਂਡ ਤੇ ਰਹਿ ਗਿਆ।
ਬਸ।
ਤੇ ਚੱਲ ਵੀ ਰੱਜ ਗਏ, ਘਰ ਸ਼ੁਰੂ।
ਤੇ ਹੁਣ ਗਾਇਜ਼ ਆਪਾਂ ਇਹਦੇ ਲਈ ਜਿਹੜੀ ਆਪਾਂ ਬਣਾਉਣੀ ਆ ਸਬਜ਼ੀ, ਉਹਦੇ ਲਈ ਸਭ ਤੋਂ ਪਹਿਲਾਂ ਵੇਸਣ ਲੈ ਲਿਆ, ਉਹਦੇ 'ਚ ਲੂਣ ਲੈ ਲਿਆ ਆਪਾਂ, ਠੀਕ ਆ। ਇੱਕ ਵਾਰੀ ਇਹਦੇ 'ਚ ਇੰਨਾ ਬਹੁਤ ਆ। ਤੇ ਲੈ ਲਾਂਗੇ ਲਾਲ ਮਿਰਚ, ਇਹ ਵਾਲੀ ਕਸ਼ਮੀਰੀ ਆ, ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਤੋਂ ਬਾਅਦ ਦਹੀਂ ਲੈ ਲਾਂਗੇ, ਬਹੁਤ ਆ।
ਇਹਦੇ ਵਿੱਚ ਕੀ ਪਾਇਆ? ਦਹੀਂ।
ਬਾਕੀ ਪਾਣੀ ਪਾ ਲਈਏ ਥੋੜਾ ਜਿਹਾ, ਪਾਣੀ ਚੰਗਾ ਉੱਥੇ ਹੈਗਾ ਵਾ। ਚ ਲੈ
ਆ ਕੜਛੀ ਦੇ ਦੇ ਫਿਰ,
ਹੁਣ ਆਪਾਂ ਸਾਰੇ ਇਹ ਵੈਸੇ ਮਤਲਬ ਕਿ ਪਾਣੀ ਜਾਂ ਵਿੱਚ
ਇਹ ਸੁੱਕਣੇ ਕਿਉਂ ਪਾਏ ਸੀ?
ਪਾਣੀ ਨਿਕਲ ਜਾਵੇ।
ਨਾ ਨਿਕਲ ਜਾਵੇ। ਅੱਧੀ ਤੋਂ ਬਣ ਵੀ ਗਈ ਆ ਹਨਾ।
ਕਦੀ ਨਹੀਂ ਐਵੇਂ ਦੀ ਬਣਾਈ, ਨਵੇਂ ਸਟਾਈਲ ਦੀ ਬਣਨ ਲੱਗੀ।
ਤੇ ਧੂੰਆਂ ਬੜਾ।
ਅੱਛਾ, ਹਲਦੀ ਦੀ ਕਮੀ ਨਹੀਂ ਲੱਗੀ ਤੁਹਾਨੂੰ, ਹਨਾ?
ਪਾ ਦੇ ਹਲਦੀ।
ਮੈਂ ਕਹਾਂ ਫੁੱਟੀ।
ਮੈਂ ਵੀ ਕਿਹਾ
ਲੂਣ ਦੀ ਵੀ ਕਮੀ ਆ, ਦੇਖਦਾ ਪਿਆ ਲੂਣ ਬਹੁਤ ਘੱਟ।
ਹੈਂ, ਲੂਣ ਤਾਂ ਸਬਜ਼ੀ 'ਚ ਵੀ ਪੈਣਾ ਨਾ। ਇਹਨੂੰ ਨਾ ਥੋੜਾ ਕਰ ਲਈਏ ਗਰਮ ਸਰੋਂ ਦੇ ਤੇਲ ਨੂੰ, ਤੇ ਵਿੱਚ ਆਪਾਂ ਪਾਵਾਂਗੇ ਆਹ ਵਾਲਾ ਸਾਰਾ ਜੋ ਆਪਾਂ ਮਿਕਸ ਕੀਤਾ ਵਾ।
ਥੋੜਾ ਅੱਧਾ ਪਾਈ।
ਠੀਕ ਹੈ, ਹੈ ਛੋਟਾ ਵਾ ਫਰਾਈ ਪੈਨ ਜਿਹਾ।
ਚਲੋ ਗਾਇਜ਼, ਆਹ ਕੰਮ ਇੰਨਾ ਬਣ ਗਿਆ ਆਪਣਾ ਤਿਆਰ, ਠੀਕ ਆ ਜੀ।
ਤੇ ਹੁਣ ਆਪਾਂ ਗਾਇ ਬਸ ਕਰਿਆ
ਹੋਰ ਪਾ ਦੇ ਰੱਜੀ, ਪਹਿਲੀ ਵਾਰੀ ਪਾਉਣ ਲੱਗੀ, ਪਾ ਦੇ। ਹਾਂ।
ਦੋਨੋਂ ਚੀਜ਼ਾਂ ਪਾ ਦਈਏ ਫਿਰ। ਟਮਾਟਰ ਅਦਰਕ ਕਿੰਨਾ ਸੋਹਣਾ ਮਹਿਕ ਆਇਆ ਹਿੰਗ ਦਾ ਵਾ। ਚਲੋ ਇੰਨੀ ਜ਼ਿਆਦਾ
ਤੂੰ ਨਾ ਡਾਇਰੈਕਸ਼ਨ ਚੇਂਜ ਕਰੋ, ਮੈਂ ਤੈਨੂੰ
ਵਾਹ ਬਈ ਵਾਹ ਵਾਹ ਵਾਹ, ਸਮਗਰੀਆਂ ਆਈਆਂ ਸੁੱਟੀ ਆਉਂਦੀ ਹੁਣ ਹੈਂ।
ਧੂੰਆਂ ਹੀ ਧੂੰਆਂ ਹੋ ਗਿਆ ਵਿੱਚ ਹੈ।
ਹਾਂ
ਇਹ ਕੱਲੀ ਟਮਾਟਰ ਦੀ ਚਟਨੀ ਆ।
ਹਾਂ,
ਕੱਲੇ ਟਮਾਟਰ ਵਾ। ਹੁਣ ਆਪਾਂ ਇਹ 'ਚ ਹਲਦੀ ਪਾ ਦਈਏ। ਹੁਣ ਮਿਰਚ ਪਾਵਾਂ, ਲੂਣ ਪਾਵਾਂ। ਲੂਣ ਕਿੰਨਾ ਘੱਟ ਸੀ, ਵਾਧੂ ਆ ਵੈਸੇ, ਇੰਨਾ ਪਾ ਦਈਏ, ਵਾਧੂ ਪੈ ਜਾਣਾ ਫਿਰ ਜੇ ਪਾਉਣਾ ਹੋਇਆ ਨਾ।
ਪਾ ਦੇ ਪਾ ਦੇ, ਸੁੱਟ ਦੇ।
ਕਿੰਨਾ ਕੁ ਟਾਈਮ ਲੱਗਣਾ ਹੁਣ ਸਬਜ਼ੀ ਨੂੰ ਵੈਸੇ?
ਹੁਣ ਤਾਂ ਬਸ ਆਹ ਹੀ ਪਾਉਣੀ ਆ ਤਾਂ
ਅੱਛਾ
ਇਹਦੇ ਵਿੱਚ ਪਰਾਲੀ ਕਿੰਨੇ ਪਾਈ ਹੋਈ
ਕੋਈ ਨਹੀਂ।
ਉਹ ਯਾਰ ਮਤਲਬ ਸਮਝ ਗਿਆ, ਪੱਤੇ ਨਾ ਪੈਣ ਵਿੱਚ, ਕਿ ਗੰਦ ਨਾ ਵਿੱਚ ਪਵੇ।
ਚਲੋ ਆਪਣੀ ਰਾਤ ਦੀ ਸਬਜ਼ੀ ਬਣ ਗਈ ਇੱਕ ਹਿਸਾਬ ਦੀ।
ਤੇ ਇਹ ਕੀ ਆ?
ਚੱਲ ਬਈ
ਚਲੋ ਤੇ ਗਾਇਜ਼ ਆਪਾਂ ਪਹਿਲੀ ਵਾਰੀ ਦੇਖਦੇ ਹਾਂ ਕਿ ਕਿਵੇਂ ਦੀ ਬਣਦੀ
ਗਰੇਵੀ।
ਗਰੇਵੀ ਵਾਲੀ। ਹੁਣ ਨਾ ਪਾਣੀ ਚਾਹੀਦਾ ਸੀ ਮੈਨੂੰ,
ਬੱਲੇ ਕਾਕਾ, ਲੈ ਆਇਆ ਵਾਂ
ਪਾਣੀ ਚਾਹੀਦਾ ਜਿਸ ਕਰ ਲਾਪੇ ਮੈਨੂੰ ਲਿਆ ਦੇ ਮੈਨੂੰ।
ਪਾਣੀ, ਤੈਨੂੰ ਮੈਂ ਲਿਆ ਦਿੰਦਾ ਪਾਣੀ। ਕੜਛੀ ਦੋ ਦੋ ਕੜਛੇ ਬਹੁਤ ਆ।
ਮੈਂ ਨਾ ਨਹੀਂ ਇਹਦੇ 'ਚ ਹੀ ਲੈ। ਚਲੋ ਗਾਇਜ਼ ਤੇ ਹੁਣ ਆਪਾਂ ਪਾਣੀ ਪਾਤਾ ਕਿਉਂਕਿ ਗਰੇਵੀ ਵਾਲੀ ਬਣਾਉਣੀ ਆ ਆਪਾਂ, ਗਰੇਵੀ ਵਾਲੀ, ਠੀਕ ਆ।
ਪਾਣੀ ਹੋਰ ਪੈਣਾ ਵਾ।
ਆਪਾਂ ਜ਼ਿਆਦਾ ਵੀ ਨਹੀਂ ਪਾਉਣਾ। ਤੇ ਹੁਣ ਆਪਾਂ ਇੱਕ ਵਾਰੀ ਕੀ ਕਰਾਂਗੇ, ਢੱਕ ਦਾਂਗੇ।
ਚੱਲ ਜੀ, ਹੁਣ ਨਾ ਸਬਜ਼ੀ ਬਣ ਜਵੇ। ਲਵਪ੍ਰੀਤ ਹੁਣ ਤਾਊਗਾ ਤੰਦੂਰ।
ਆਹ ਧੋ ਕੇ ਲਿਆ, ਆਹ ਧੋ ਕੇ ਲਿਆ, ਉੱਤੋਂ ਬੜਾ ਭੈੜਾ ਲੱਗਦਾ, ਧੋ ਕੇ ਲਿਆ ਜਾ।
ਤੇ ਬਾਕੀ ਨਾ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਉਹ ਨਹੀਂ, ਲੋਕੇਸ਼ਨ ਚੇਂਜ ਨਾ ਕਰੋ, ਆਹ ਨਾ ਲੋਕੇਸ਼ਨ ਤੋਂ ਇੱਧਰ ਕਰਿਆ ਕਰੋ ਸਫਾਈ ਕਰਕੇ।
ਕਿੱਧਰ ਕਰਨੀ ਚਾਹੀਦੀ?
ਆਹ ਮੈਨੂੰ ਬੜਾ ਸੋਹਣਾ ਲੱਗਦਾ, ਇੱਧਰ ਬਣਾਵਾਂਗੇ ਗਾਇਸ।
ਕੱਲ ਨੂੰ ਕਰ ਦੇਣਾ ਆਪਾਂ। ਪਰ ਜਿਹੜਾ ਚੁੱਲ੍ਹਾ ਆਪਣਾ ਕਰੈਕ ਆ।
ਥੋੜਾ ਵਾ ਇਹ ਹੈ। ਉਹ ਉੱਥੋਂ ਤੋੜ ਕੇ ਲਿਆ।
ਨਹੀਂ ਜੀ, ਟਾਈਮ ਨਹੀਂ ਹੈਗਾ।
ਬਣਾਉਣ ਲੱਗੀ ਆ।
ਚਲੋ ਬਈ, ਗੋਭੀ ਦੀ ਜਿਹੜੀ ਸਬਜ਼ੀ ਆ ਉਹਨਾਂ ਨੇ ਪਾਣੀ ਵਾਲੀ ਬਣਾਈ ਆ ਬਈ, ਦੇਖ ਲਓ ਗਰੇਵੀ ਵਾਲੀ।
ਉਹਨਾਂ ਗੱਲਾਂ ਨੂੰ ਗਰੇਵੀ ਵਾਲੀ।
ਤੇ ਇਹਦਾ ਸਵਾਦ ਤੁਹਾਨੂੰ ਬਾਅਦ 'ਚ ਦੱਸਾਂਗੇ, ਪਹਿਲਾਂ ਨਾ।
ਉਹ ਵੇਲਾ। Okay bye. ਇੱਦਾਂ ਦੀ ਲੈਣੀ। ਵਾਹ, ਲਾਪਰ ਸਿਰਾ ਲਾਤਾ। ਮੈਂ ਇਹ ਲਾਪਰੀ ਨੂੰ ਖਿਲਾ ਦਿੰਨੇ ਆਪਾਂ।
ਚਲੋ ਬਈ, ਹੁਣ ਇਹ ਤੰਦੂਰ ਵਾਲੀਆਂ ਰੋਟੀਆਂ ਲਾਉਂਦੇ ਪਏ ਆ ਤੇ ਆਪਣੇ ਪਿੰਡ ਪਾਰਟੀ ਆ ਵਰਕਰਾਂ ਦੇ, ਤੇ ਆਪਾਂ ਹੁਣ ਉੱਥੇ ਵੀ ਜਾਣਾ ਵਾ। ਇੱਧਰ ਲੇਟ ਬਹੁਤ ਹੋ ਗਏ ਆ ਬਈ, ਵੀਡੀਓ ਵੇਖ ਲਓ ਤਾਂ ਲੇਟ ਹੋਏ ਆ, ਤੇ ਬਾਕੀ ਹੁਣ ਅਸੀਂ ਆਉਣਾ ਵਾ। ਓ ਭਰਾਵਾ ਨੱਚ ਫੇਰ ਲਈ
ਕੁੜੀਆਂ ਤਰ੍ਹਾਂ ਸ਼ਰਮਾਇਆ ਕੀ।
ਆ ਨਾ ਪਾਈ, ਇਹ ਤਾਂ ਮੈਂ ਤੁਹਾਨੂੰ ਸੁਣਨ ਨੂੰ ਕੀਤਾ ਸੀ।
ਯਾਰ।
अब दुनिया हंसेगी, अब दुनिया।
ਗਾਇਸ ਵੇਖੋ ਉਧਰ ਗਾਣੇ ਲੱਗੇ ਹੋਏ ਆ, ਸੁਣੋ। ਓ ਲੈ ਬਈ ਭੇਜਪੁਰੀ ਵੀ ਲੱਗ ਗਏ, ਨੱਚ ਬਈ।
ਜੀ ਉਹ ਕੱਟਣੀ ਆ ਕੱਟੀ ਆ,
ਮੈਂ ਤਾਂ
ਨਹੀਂ ਨਹੀਂ, ਵੀਡੀਓ ਨਹੀਂ ਕੱਟਣੀ, ਨਾ ਨਾ ਨਾ, ਕਹਿੰਦਾ ਬੁਰਾ ਲੱਗਾ ਵੀਡੀਓ ਕੱਟੂ।
ਬੁਰਾ ਲੱਗਾ।
ਲਾਪਰੀ ਫੇਰ ਡਾਂਸ ਕਰਦੇ।
अब तो नहीं कटेगी पड़ी, अब तो नहीं कटेगी पड़ी अब तो।
ਚਲੋ ਬਈ, ਲਾਪਰੀ ਨੱਚਦਾ ਬਹੁਤ ਵਧੀਆ ਵਾ, ਤੁਸੀਂ ਵੇਖ ਹੀ ਲਿਆ ਹੋਣਾ ਵਾ। ਤੇ ਬਾਕੀ ਇਹ ਹੁਣ ਆਪਾਂ ਵਰਕਰਾਂ ਦੇ ਪਾਰਟੀ ਤੇ ਵੀ ਜਾਣਾ, ਉੱਥੇ ਵੀ ਨੱਚੂਗਾ, ਜ਼ਰੂਰ ਡਾਂਸ ਵੇਖਿਓ ਇਹਦਾ। ਆ ਲੋ ਬਈ, ਹੁਣ ਕਰਦਾ ਕਿ ਨਹੀਂ ਆ? ਤੇ ਉੱਥੇ ਕਰਨਾ ਵਾ, ਹਾਂ ਦੱਸਦਾ ਪਿਆ ਵੀ ਐਦਾਂ ਕਰਨਾ ਵਾ, ਹਨਾ।
ਉੱਥੇ ਵੀ ਕਰਨਾ ਵਾ।
क्या बुरा।
ਚਲੋ ਇੱਥੇ ਬਈ ਤੰਦੂਰ ਵਾਲੀਆਂ ਰੋਟੀਆਂ ਦੇਖੋ ਲੈਣ ਡਈਆਂ ਵਾ, ਘਿਓ ਇਹ ਲੈ ਕੇ ਹੀ ਨਹੀਂ ਆਏ ਜਿਹੜਾ ਇਹਨਾਂ ਉੱਤੇ ਲਾਉਣਾ ਵਾ।
ਹਾਂ ਬੜੀ ਲਿਆਉਣਾ ਇਹ। ਹਾਂ ਲੈ। ਬਸ ਕਰੀਏ ਨਾ, ਬਹੁਤ ਆ।
ਬਹੁਤ ਹੈ,
ਮੈਂ ਤਾਂ ਬਹੁਤ ਖਾ, ਮੈਂ ਤੇ ਇੱਕ ਖਾਣੀ ਬਸ ਨਾ।
ਮੈਂ ਤਾਂ ਆਪ ਛੋੜ ਦਿੱਤਾ।
ਚਲੋ ਬੱਸ ਕਰੋ ਯਾਰ, ਚੱਲ ਗਏ ਹੁਣ।
ਬਸ ਬਸ, Done done done.
ਚੱਲ
ਤੇ ਗਾਇਜ਼ ਆਪਣੇ ਕੋਲ ਇੱਕ ਟਮਾਟਰ ਤਾਂ ਹੈਗਾ ਵਾ, ਤੇ ਹੁਣ ਆਪਾਂ ਨਾਲ ਹੀ ਇੱਕ ਮੂਲੀ ਪੱਟ ਲਈਏ, ਸਲਾਦ ਦੇ ਤੌਰ ਤੇ ਆਪਾਂ ਹੁਣ ਯੂਜ਼ ਕਰਨੀ ਆ। ਇਹ ਨਹੀਂ ਬਹੁਤ ਆ ਨਾ? ਹੈਂ, ਚਲੋ ਧੋ ਲਈਏ ਹੁਣ ਆਪਾਂ ਇਹਨੂੰ।
ਬਹੁਤ ਆ ਬਹੁਤ ਆ।
ਇਹਨਾਂ ਤੋਂ
ਕਮਰੀਆ ਲਾਪਰੀ ਹਿਲਾ ਦੇ,
ਇਹ ਤਾਂ ਆਪੇ ਹਿੱਲਣੀ ਚਾਹੀਦੀ ਤੁਸੀਂ ਦਾ ਗਾਣਾ ਵਾ।
ਲਾਪਰੀ ਵੇਲਾ ਗਾਣੇ ਲੱਗੇ ਹੋਏ ਉਧਰ, ਵੇਲਾ ਕਰਦੇ ਐਕਸ਼ਨ।
ਨਹੀਂ ਕਰਨਾ,
ਉਹ ਕਰਦੇ, ਬੜਾ ਤੇਜ਼ ਆ ਤੂੰ, ਹੁਣੇ ਕੀਤਾ ਹੀ ਲੱਕ ਹਿਲਾਇਆ ਸੀ,
ਗਾਇਜ਼ ਏਦਾਂ ਇਹਨੇ
ਨਹੀਂ ਲੈ ਬਈ।
ਬੜਾ ਚੋਰੀ ਲੱਕ ਹਿਲਾ ਜਾਂਦਾ, ਬੜਾ ਤੇਜ਼ ਹੀ।
ਸੋਹਣਾ ਲਾ।
ਇਹ ਬੜੀ ਚੋਰੀ ਲੱਕ ਹਲਾਉਂਦਾ ਅੰਦਰ ਵੜ ਕੇ ਕਈ ਵਾਰੀ। ਕਮਰੀਆ।
ਵੇਲਾ ਜਿੰਨੇ ਕੰਮ ਕਰਨਾ ਉਹ ਕਰ ਹੀ ਲੈਂਦਾ। ਸੱਜਾ ਹੱਥ ਵੱਢਿਆ ਨਾ,
ਜਾਣ ਕੇ ਨਾ ਕਰ।
ਜਾਣ ਕੇ ਨਾ ਕਰ, ਚੇਂਜ ਨਾ ਕਰ
ਖੱਬੇ ਨਾਲ ਬਾਅਦ ਪਾਈ ਜਾਂਦਾ।
ਹਾਂ ਨਾ, ਤੂੰ ਨੱਚ।
ਗੱਲ।
ਆ ਜਾ
ਲਗਾਣਾ ਖਤਮ ਕਰਤਾ, ਡੰਡ ਲਾਤੀ ਨਾ, ਅਸੀਂ ਲੱਕ ਹਿੱਲਣਾ ਵੇਖਣਾ ਸੀ ਤੇਰਾ। ਗੱਲ ਮਾੜੀ ਐਵੇਂ ਤੇਰਾ ਪਤਲਾ ਵਾ।
ਆਪਦਾ ਹਲਾ ਲਾ, ਆਪਦਾ ਹਲਾ ਲਾ
ਨਹੀਂ ਨਹੀਂ, ਇਹਦਾ ਲੱਕ ਉਹ ਸ਼ੇਪ ਚ ਆ ਨਾ ਜਿਵੇਂ ਦਾ ਗਾਣਾ ਵਾ, ਰਿਐਕਟ ਮਤਲਬ ਮੈਚਿੰਗ ਕਰਦਾ ਤੇਰਾ ਲੱਕ ਉਹ ਗਾਣੇ ਨਾਲ। ਕੀ ਕਰੀਏ,
ਨਾ, ਅੱਜ ਹਲਾਈਏ ਲੱਕ ਨਾਲ ਹਲਾਈਏ ਕੱਲ।
ਅਸੀਂ ਧੱਕੇ ਨਾਲ ਹਲਵਾ ਦਾਂਗੇ।
ਹਲਾ ਆ।
ਉਹ ਕਿਹੜਾ। ਚਲੋ ਬਈ ਕਮਰੀਆ, ਚਲੋ ਬਈ ਆਪਾਂ ਹੁਣ ਜਾਣਾ ਥੋੜੇ ਚਿਰ ਨੂੰ ਉੱਥੇ ਵੀ, ਤੇ ਟਾਈਮ ਇੱਥੇ ਬੜਾ ਲਾਤਾ। ਦੇਖੋ ਇੱਧਰ ਰੋਟੀ ਤਿਆਰ ਆ ਤੇ ਖਾ ਕੇ ਲਾਪਰੀ ਸਵਾਦ ਦੱਸੂਗਾ। ਤੇ ਸਬਜ਼ੀ ਜਿਹੜੀ ਆ ਉਹ ਵੀ ਰੈਡੀ ਆ, ਦੇਖ ਲਓ ਇੱਧਰ ਰੱਜੀ ਨੇ ਜਿਹੜੀ ਨਵੇਂ ਤਰੀਕੇ ਕਿਹੜੇ ਤਰੀਕੇ ਦੇ ਆ ਇਹ,
ਗਰੇਵੀ ਰਹਿ ਹੀ ਨਹੀਂ ਵਿੱਚ ਗਈ।
ਗਰੇਵੀ ਆਵੇ ਪਈ ਥੱਲੇ ਜੇ। ਹਾਂ
ਵੇਖ ਲਓ, ਇਹ ਆ ਤਰੀ ਵਾਲੀ, ਪਰ ਬਣ ਸੁੱਕੀ ਗਈ ਆ।
ਜਾਂ ਵੇਹਨੇ ਆ ਖਾ।
ਨਹੀਂ ਨਹੀਂ, ਹੈਗੀ ਹੈ ਵਿੱਚ ਗਰੇਵੀ।
ਅੱਛਾ ਚਲੋ ਬਈ,
ਫੋਟੋ ਖਿੱਚਣੀ ਆ?
ਨਹੀਂ ਲੈਣਾ।
ਚਲੋ ਬਈ ਹੁਣ ਖਾਊ ਨਜ਼ਾਰਿਆਂ।
ਲੈ ਫੋਟੋ ਖਿੱਚ ਪਹਿਲਾਂ,
ਆਹ ਦੇਖੋ ਦਹੀਂ ਵੀ ਤਿਆਰ ਆ ਬਈ, ਦਹੀਂ ਨਾ ਖਾਊ ਨਜ਼ਾਰਿਆਂ ਨਾ। ਹੈ ਘਰੇ ਵੀ ਗਾਇਸ ਦਹੀਂ ਹੁੰਦਾ ਵਾ ਪਰ ਬਣਾਉਂਦੇ ਨਹੀਂ ਆ।
ਫੋਟੋ ਖੀਚਦੇ ਨੇ ਜੀ। ਮਿਰਚ ਪਾ ਲਈ, ਉਹ ਪਈ ਥੋੜੀ।
अभी ये खा के बताएंगे भाई जी कि कैसी रोटी है।
ਇਹ ਭਾਈ ਜੀ ਨੂੰ ਪਾ ਹੀ ਜ਼ਿਆਦੀਆਂ ਦਿੰਦੀ ਆ।
मैं भी एक खा लूं साथ में इसके।
ਕਿਵੇਂ ਆ ਫਿਰ ਸਵਾਦ ਲੱਗੀ ਲੱਗਦਾ, ਹੱਥ ਮਿਲਾਏ ਇਹਨਾਂ ਨੇ। ਹੈ
ਬਹੁਤ ਨਿਆਰਾ।
ਨਿਆਰਾ
कौन आया? Who's coming?
ਕਰ ਬਈ, ਸ਼ਾਰਟ ਕਰ।
ਹਾਂਜੀ ਜਾਈ ਜਿਸ ਕਰਨ ਲੈ ਜਾਓ, ਲੈ ਜਾਓ।
ਕੋਈ ਨਹੀਂ, ਲੈ ਜਾਓ ਲੈ ਜਾਓ, ਕੋਈ ਨਹੀਂ। ਵਧੀਆ ਵਧੀਆ ਵਧੀਆ। ਪਾਪੜੀ ਖਾ ਲਾ। ਕੋਈ ਨਹੀਂ ਕੋਈ ਨਹੀਂ।
ਹੂੰ
ਨਹੀਂ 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 ਕੋਈ ਨਹੀਂ, ਤੋੜ ਲਓ ਤੋੜ ਲਓ,
ਨਾ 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 ਨਾ, ਆਇਓ ਰੋਟੀ ਖਾਣੀ ਵੀਰੇ।
ਆ ਜਾਓ। ਕਿਵੇਂ ਫਿਰ ਸਵਾਦ ਆ?
ਬਹੁਤ ਵਧੀਆ।
ਵਾਪਰੀ ਓਏ ਪਚ ਵੀ ਜਾਵੇ ਇੰਨੇ ਵਾਣਾ ਖੜੀ ਸੀ ਜਾ, ਫਿਰ ਨਾ ਕਹੀਂ ਮੈਨੂੰ ਪੇੜ ਸਫਾ ਲੈ ਦੋ। ਪੇੜ ਸਫਾ ਔਰ ਜੰਗਲ ਮੇ ਦਫਾ। ਚੱਲ ਕੋਈ ਨਹੀਂ ਕਰ।